ਇਕ ਓੰਕਾਰ ਸਤਿਗੁਰ ਪ੍ਰਸਾਦ। ram ਕਲੀ ਕੀ ਵਾਰ ਮਹੱਲਾ ਤੀਜਾ। ਜੋ ਦੇਵੀ ਰੈ ਪੂਰ ਬਾਣੀ ਕੀ ਧੁਨੀ, ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਹਿਜੇ ਦਾ ਖੇਤ ਹੈ, ਜਿਸਨੂੰ ਲਾਏ ਭਾਉ। ਨਾਉ ਬੀਜੈ ਨਾ ਉਗਵੈ ਨਾ ਮੇਰੇ ਸਮਾਈ। ਹਉਮੈ ਇਹੋ ਬੀਜ ਹੈ ਸਹਿਸਾ ਗਿਆ ਵਿਲਾਈ। ਨਾ ਕਿਛ ਬੀਜੈ ਨਾ ਉਗਵੈ, ਜੋ ਬਖਸ਼ੇ ਸੋ ਖਾਈ। ਅੰਬੈ ਸੇਤੀ ਅੰਬ ਰਲਿਆ, ਬੌੜ ਨਾ ਨਿਕਸਿਆ ਜਾਈ। ਨਾਨਕ ਗੁਰਮੁਖ ਚਲਤ ਹੈ, ਵੇਖੋ ਲੋਕਾਂ ਆਏ। ਲੋਕ ਕੇ ਵੇਖੇ ਬਪੁੜਾ, ਜਿਸਨੂੰ ਸੋਝੀ ਨਾਹੀ। ਜਿਸ ਵਖਾਲੇ ਸੋ ਵੇਖੈ, ਜਿਸ ਵਸਿਆ ਮਨ ਆਏ। ਮਹੱਲਾ ਤੀਜਾ। ਮਨ ਮੁਖ ਦੁਖ ਕਾ ਖੇਤ ਹੈ, ਦੁਖ ਬੀਜੇ ਦੁਖ ਖਾਈ। ਦੁਖ ਵਿੱਚ ਜੰਮੈ ਦੁਖ ਮਰੈ, ਹਉਮੈ ਕਰਤ ਵਿਹਾਈ। ਆਵਣ ਜਾਣ ਨ ਸੁਝਈ, ਅੰਧਾ ਅੰਧ ਕਮਾਈ। ਜੋ ਦੇਵੇ ਤਿਸੇ ਨਾ ਜਾਣੀ, ਦਿੱਤੈ ਕੋ ਲਪਟਾਈ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨਾ ਕਰਨਾ ਜਾਏ। ਮਹੱਲਾ ਤੀਜਾ। ਸਤਿਗੁਰ ਮਿਲਿਐ ਸਦਾ ਸੁਖ, ਜਿਸਨੂੰ ਆਪੇ ਮੇਲੈ ਸੋਈ। ਸੁਖੇ ਇਹੋ ਬਿਬੇਕ ਹੈ, ਅੰਤਰ ਨਿਰਮਲ ਹੋਈ। ਅਗਿਆਨ ਕਾ ਭਰਮ ਕੱਟੀਐ, ਗਿਆਨ ਪ੍ਰਾਪਤ ਹੋਈ। ਨਾਨਕ ਏਕੋ ਨਦਰੀ ਆਇਆ, ਜੈ ਦੇਖਾਂ ਤੈ ਸੋਈ। ਪੌੜੀ। ਸੱਚੇ ਤਖਤ ਰਚਾਇਆ, ਬੈਸਨ ਕੋ ਜਾਈ। ਸਭ ਕਿਛ ਆਪੇ ਆਪ ਹੈ, ਗੁਰ ਸ਼ਬਦ ਸੁਨਾਈ। ਆਪੇ ਕੁਦਰਤ ਸਾਜੀਅਨ, ਕਰ ਮੈਲ ਸਰਾਈ। ਚੰਦ ਸੂਰਜ ਦੁਇ ਚਾਨਣੇ, ਪੂਰੀ ਬਣਤ ਬਨਾਈ। ਆਪੇ ਵੇਖੈ ਸੁਣੇ ਆਪ, ਗੁਰ ਸ਼ਬਦ ਧਿਆਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਰਹਾਉ। ਸ਼ਲੋਕ। ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਏ ਪਿਸਾਈ।
ਤੈਸੈ ਬਾਤ ਨ ਪੁੱਛੀਆਂ, ਕਬਹੂ ਨਾ ਲਾਈ ਪਾਏ। ਮਹੱਲਾ ਤੀਜਾ। ਨਾਨਕ ਮਹਿੰਦੀ ਕਰ ਕੈ ਰਖਿਆ, ਸੋ ਸੋ ਨਦਰ ਕਰੀ। ਆਪੇ ਪੀਸੈ ਆਪੇ ਘਸੈ, ਆਪੇ ਹੀ ਲਾਏ ਲੇ। ਏ ਪਿਰਮਾ ਪਿਆਲਾ ਖਸਮ ਕਾ, ਜੈ ਭਾਵੇ ਤਾ ਦੇ ਪੌੜੀ। ਵੇ ਕੇਸਰ ਟੋ ਪਾਈਨ ਸਭ ਹੁਕਮ ਆਵੈ ਜਾਏ ਸਮਾਈ। ਆਪੇ ਵੇਖ ਵਿਗਸਦਾ ਦੂਜਾ ਕੋ ਨਾਈ। ਜਿਉ ਭਾਵੈ ਤਿਉ ਰਾਖ ਤੋ ਗੁਰ ਸ਼ਬਦ ਬੁਝਾਈ। ਸਭਨਾ ਤੇਰਾ ਜੋਰ ਹੈ, ਜਿਉ ਭਾਵੈ ਤਿਵੇਂ ਚਲਾਈ। ਤੁਧ ਜੇ ਵੱਡ ਮੈਂ ਨਾਹੀ ਕੋ, ਕਿਸ ਆਖ ਸੁਨਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਪਰਮ ਭੁਲਾਈ ਜਗ ਫਿਰੀ, ਫਾਵੀ ਹੋਈ ਭਾਲ। ਸੋ ਸੌ ਸਾਤ ਨਾ ਦੇਵਈ, ਕਿਆ ਚੱਲੈ ਤਿਸ ਨਾਲ। ਗੁਰ ਪ੍ਰਸਾਦੀ ਹਰ ਧਿਆਈਐ, ਅੰਤਰ ਰਖੀਐ ਔਰ ਧਾਰ। ਨਾਨਕ ਘਰ ਬੈਠਿਆ ਸੋ ਪਾਇਆ, ਜਾਂ ਕਿਰਪਾ ਕੀਤੀ ਕਰਤਾਰ। ਮਹੱਲਾ ਤੀਜਾ। ਧੰਦਾ ਧਾਵਤ ਦਿਨ ਗਿਆ, ਰੈਨ ਗਵਾਈ ਸੋਈ। ਕੂੜ ਬੋਲ ਬਿਖ ਖਾਇਆ, ਮਨ ਮੁਖ ਚੱਲਿਆ ਰੋਈ। ਸਿਰੇ ਉਪਰ ਜਮ ਡੰਡ ਹੈ, ਦੂਜੇ ਪਾਏ ਪਤ ਖੋਈ। ਹਰ ਨਾਮ ਕਦੇ ਨਾ ਚੇਤਿਓ, ਫਿਰ ਆਵਣ ਜਾਣਾ ਹੋਈ। ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨਾ ਲਾਗੈ ਕੋਈ। ਨਾਨਕ ਸਹਿਜੇ ਮਿਲ ਰਹੈ, ਕਰਮ ਪ੍ਰਾਪਤ ਹੋਈ। ਪੌੜੀ। ਇਕ ਆਪਣੀ ਸਿਫਤੀ ਲਾਈਨ ਦੇ ਸਤਿਗੁਰ ਮਤੀ। ਇਕ ਨਾਨੋ ਨੌ ਬਖਸ਼ੀਅਨ ਅਸਤਰ ਹਰ ਸਤੀ। ਪੌਣ ਪਾਣੀ ਬੈਸੰਤਰ ਹੁਕਮ ਕਰੇ ਭਗਤੀ। ਇਹਨਾਂ ਨੂੰ ਪਉ ਅਗਲਾ ਪੂਰੀ ਬਣਤ ਬਣਤੀ। ਸਭ ਇੱਕੋ ਹੁਕਮ ਵਰਤਦਾ, ਮੰਨਿਆ ਸੁਖ ਪਾਈ।
ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਈ। RAM ਕਸਿਓਟੀ ਸੋ ਸਹੈ, ਜੋ ਮਰ ਜੀਵਾ ਹੋਈ। ਮਹੱਲਾ ਤੀਜਾ। ਕਿਉ ਕਰ ਏ ਮਨ ਮਾਰੀਐ, ਕਿਉ ਕਰ ਮਿਰਤਕ ਹੋਈ। ਕਿਆ ਸ਼ਬਦ ਨ ਮਾਨੀ, ਹਉਮੈ ਛੱਡੇ ਨਾ ਕੋਈ। ਗੁਰ ਪ੍ਰਸਾਦੀ ਹਉਮੈ ਛੁਟੈ, ਜੀਵਨ ਮੁਕਤ ਸੋ ਹੋਈ। ਨਾਨਕ ਜਿਸਨੂੰ ਬਖਸ਼ੇ ਤਿਸ ਮਿਲੈ, ਤਿਸ ਬਿਘਨ ਨਾ ਲਾਗੈ ਕੋਈ। ਮਹੱਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ, ਜੀਵਨ ਮੁਕਤ ਕਿਉ ਹੋਈ। ਭੈ ਕਾ ਸੰਜਮ ਜੀ ਕਰੈ, ਦਾਰੂ ਭਾਉ ਲਈ। ਅਨਦਿਨ ਗੁਣ ਗਾਵੇ ਸੁਖ ਸਹਿਜੇ, ਬਿਖ ਭਵਜਲ ਨਾਮ ਤਾਰੀ। ਨਾਨਕ ਗੁਰਮੁਖ ਪਾਈਐ, ਜਾਂ ਕੋ ਨਦਰ ਕਰੇ ਪੌੜੀ। ਦੂਜਾ ਭਾਉ ਰਚਾਇਓਨ, ਤ੍ਰੈ ਗੁਣ ਵਰਤਾਰਾ। ਬ੍ਰਹਮਾ ਬਿਸ਼ਨ ਮਹੇਸ਼ੋ ਪਾਇਨ, ਹੁਕਮ ਕਮਾਵਨ ਕਾਰਾ। ਪੰਡਿਤ ਪੜਦੇ ਜੋਤ ਕੀ, ਨਾ ਬੂਝੈ ਵਿਚਾਰਾ। ਸਭ ਕਿਛ ਤੇਰਾ ਖੇਲ ਹੈ, ਸੱਚ ਸਿਰਜਨਹਾਰਾ। ਜਿਸ ਭਾਵੈ ਤਿਸ ਬਖਸ਼ ਲੈ, ਸੱਚ ਸ਼ਬਦ ਸਮਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ, ਮਾਇਆ ਨੂੰ ਫਿਰੈ ਤਪਾ ਸਦਾਵੈ। ਭਰਮੀ ਭੂਲਾ ਸਭ ਤੀਰਥ ਗੈ, ਉਹ ਤਪਾ ਕੈਸੇ ਪਰਮ ਗਤ ਲੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ, ਨਾਨਕ ਸੋ ਤਪਾ ਮੁਖ ਅੰਤਰ ਪਾਵੈ। ਮਹੱਲਾ ਤੀਜਾ। ਸੋ ਤਪਾ ਜੇ ਇਹ ਤਪ ਘਾਲੈ, ਸਤਿਗੁਰੂ ਨੂੰ ਮਿਲੈ ਸ਼ਬਦ ਸਮਾਲੀ। ਸਤਿਗੁਰ ਕੀ ਸੇਵਾ ਏ ਤਪ ਪਰਵਾਨ, ਨਾਨਕ ਸੋ ਤਪਾ ਦਰਗਹਿ ਪਾਵੈ ਮਾਨ। ਪੌੜੀ। ਰਾਤ ਦਿਨ ਸੇਉ ਪਾਈਅਨ ਸੰਸਾਰ ਕੀ ਵਰਤਨ, ਗੁਰਮਤਿ ਕਟ ਚਾਨਣਾ ਨੀਰ ਬਿਨਾਸਨ। ਹੁਕਮੇ ਹੀ ਸਭ ਸਾਜੀਅਨ, ਰਵਿਆ ਸਭ ਵਨ ਤ੍ਰਿਨ। ਸਭ ਕਿਛ ਆਪੇ ਆਪ ਹੈ, ਗੁਰਮੁਖ ਸਦਾ ਹਰ ਭਨ। ਸਭ ਦੇਹੀ ਸੋਜੀ ਪਈ, ਸੱਚੇ ਆਪ ਬੁਝਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਅਭਿਆਗਤ ਏ ਨਾ ਆਖੀਅਨ, ਜਿਨ ਕੇ ਚਿੱਤ ਮੈਂ ਭਰਮ। ਤਿਸ ਦੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤੰਕਾ ਭੂਖਾ ਹੋਏ। ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ। ਮਹੱਲਾ ਤੀਜਾ। ਅਭਿਆਗਤ ਏ ਨਾ ਆਖੀਅਨ, ਜੇ ਪਰ ਘਰ ਭੋਜਨ ਕਰੀਨ। ਉਦਰੇ ਕਾਰਨ ਆਪਣੇ ਬੈਲੇ ਭੇਖ ਕਰੇਨ। ਅਭਿਆਗਤ ਸੇ ਨਾਨਕਾ, ਜੇ ਆਤਮ ਗੌਣ ਕਰੇਨ। ਪਾਲ ਲੈਨ ਸੋ ਆਪਣਾ, ਨਿਜ ਘਰ ਰੈਨ ਕਰੇਨ। ਪੌੜੀ। ਅੰਬਰ ਧਰਤ ਵਿਛੋੜਿਅਨ, ਵਿੱਚ ਸੱਚਾ ਅਸਰਾਉ। ਘਰ ਦਰ ਸਭੋ ਸੱਚ ਹੈ, ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ, ਗੁਰਮੁਖ ਸੱਚ ਸਮਾਉ। ਸੱਚਾ ਆਪ ਤਖਤ ਸੱਚਾ ਬਹਿ, ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਰੈ ਨਾਇਰ ਮਾਹੀ ਅਨੰਤ ਹੈ, ਕੂੜੀ ਆਵੈ ਜਾਈ। ਭਾਣੀ ਚੱਲੈ ਆਪਣੇ, ਬਹੁਤੀ ਲੈ ਸਜਾਈ। ਰੈ ਨਾਇਰ ਮੈਂ ਸਭ ਕਿਛ ਹੈ, ਕਰਮੀ ਪੱਲੇ ਪਾਈ। ਨਾਨਕ ਨਾਉ ਨਿਧ ਪਾਈਐ, ਜੇ ਚੱਲੈ ਤਿਸੇ ਰਜਾਏ। ਮਹੱਲਾ ਤੀਜਾ। ਸਹਿਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਬਿਨਾਸ਼। ਰਸਨਾ ਹਰ ਰਸ ਨਾ ਚਖਿਓ, ਕਮਲ ਨਾ ਹੋਇਓ ਪਰਗਾਸ। ਬਿਖ ਖਾਧੀ ਮਨ ਮੁਖ ਮੋਆ, ਮਾਇਆ ਮੋਹ ਵਿਨਾਸ਼। ਏਕਸ ਹਰ ਕੇ ਨਾਮ ਬਿਨ, ਤ੍ਰਗ ਜੀਵਨ ਤ੍ਰਗਵਾਸ। ਜੈ ਆਪੇ ਨਦਰ ਕਰੇ ਪ੍ਰਭ ਸੱਚਾ, ਤਾ ਹੋਵੈ ਦਾਸਨ ਦਾਸ। ਤਾ ਅਣਦਨ ਸੇਵਾ ਕਰੇ ਸਤਿਗੁਰੂ ਕੀ, ਕਭੇ ਨਾ ਛੋਡੈ ਪਾਸ। ਜੋ ਜਲ ਮੈਂ ਕਮਲ ਅਲਪੱਤੋ ਵਰਤੈ, ਤਿਉ ਵਿੱਚੇ ਗ੍ਰਹਿ ਉਦਾਸ। ਜਨ ਨਾਨਕ ਕਰੇ ਕਰਾਇਆ, ਸਭ ਕੋ ਜੋ ਭਾਵੈ ਤਿਵ ਹਰ ਗੁਣ ਤਾਸ। ਪੌੜੀ। ਛੱਤੀ ਜੁਗ ਗੁਬਾਰ ਸਾ ਆਪੇ ਗਣਤ ਕੀਨੀ, ਆਪੇ ਸ੍ਰਿਸ਼ਟ ਸਭ ਸਾਜੀਅਨ ਆਪ ਮਤ ਦੀਨੀ। ਸਿਮਰਤ ਸਾਸ ਸਾਜੀਅਨ ਪਾਪ ਪੁੰਨ ਗਣਤ ਗਣੀਨੀ। ਜਿਸ ਬੁਝਾਏ ਸੋ ਬੁਝਸੀ, ਸੱਚੈ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਵਾਵੋ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਜੋ ਸਹਿ ਰਤੇ ਆਪਣੇ, ਤਿਨ ਤਨ ਲੋਭ ਰਤ ਨ ਹੋਏ। ਪੈ ਪੈ ਤਨ ਖੀਨ ਹੋਈ, ਲੋਭ ਰਤ ਵਿੱਚੋਂ ਜਾਈ। ਜਿਉ ਬਸੰਤਰ ਤਾਤ ਸੁਧ ਹੋਈ, ਤਿਉ ਹਰ ਕਾ ਪਉ ਦੁਰਮਤ ਮੈਲ ਗਵਾਈ। ਨਾਨਕ ਤੇ ਜਨ ਸੋਹਣੇ, ਜੋ ਰਤੇ ਹਰ ਰੰਗ ਲਾਏ। ਮਹੱਲਾ ਤੀਜਾ। RAM ਕਲੀ RAM ਮਨ ਵਸਿਆ, ਤਾ ਬਣਿਆ ਸਿੰਗਾਰ। ਗੁਰ ਕੈ ਸ਼ਬਦ ਕਮਲ ਬਿਗਸਿਆ, ਤਾਂ ਸੌਂਪਿਆ ਭਗਤ ਭੰਡਾਰ। ਭਰਮ ਗਿਆ ਤਾਂ ਜਾਗਿਆ, ਚੂਕਾ ਅਗਿਆਨ ਅੰਧਾਰ। ਤਿਸ ਨੂੰ ਰੂਪ ਅਤ ਅਗਲਾ, ਜਿਸ ਹਰ ਨਾਲ ਪਿਆਰ। ਸਦਾ ਰਵੇ ਪਰ ਆਪਣਾ, ਸੋਭਾਵੰਤੀ ਨਾਰ। ਮਨਮੁਖ ਸਿੰਗਾਰ ਨਾ ਜਾਣਨੀ, ਜਾਸਨ ਜਨਮ ਸਭਹਾਰ। ਬਿਨ ਹਰ ਭਗਤੀ ਸਿੰਗਾਰ ਕਰੈ, ਨਿਤ ਜੰਮੈ ਹੋਏ ਖੁਆਰ। ਸੰਸਾਰੈ ਵਿੱਚ ਸੋਭਨਾ ਪਾਈਨੀ, ਅੱਗੇ ਜੇ ਕਰੇ ਸੋ ਜਾਣੇ ਕਰਤਾਰ। ਨਾਨਕ ਸੱਚਾ ਏਕ ਹੈ, ਦੋ ਵਿੱਚ ਹੈ ਸੰਸਾਰ। ਚੰਗੈ ਮੰਦੈ ਆਪ ਲਾਇਨ, ਸੋ ਕਰਨ ਜੇ ਆਪ ਕਰਾਏ ਕਰਤਾਰ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੈ ਸਾਂਤ ਨ ਆਵੀ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨਾ ਜਾਏ।
ਅੰਤਰ ਲੋਭ ਵਿਕਾਰ ਹੈ, ਦੂਜੇ ਪਾਏ ਖਵਾਏ। ਤਿਨ ਜੰਮਨ ਮਰਨ ਨਾ ਚੁਕਾਈ, ਹਉਮੈ ਵਿੱਚ ਦੁਖ ਪਾਈ। ਜਿਨ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਈ। ਤਿਨ ਜਮ ਕੀ ਤਲਬ ਨ ਹੋਵਈ, ਨਾਉ ਦੁਖ ਸਹਾਈ। ਨਾਨਕ ਗੁਰਮੁਖ ਉਬਰੈ, ਸੱਚੇ ਸ਼ਬਦ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੈ, ਹੋਰ ਧੰਦੈ ਸਭ ਤਾਵੈ। ਆਪ ਨਿਹਚਲ ਅਚਲ ਹੈ, ਹੋਰ ਆਵੈ ਜਾਵੇ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਨਿਜ ਘਰ ਵਾਸਾ ਪਾਈਐ, ਸਚ ਸਿਫਤ ਸਮਾਵੈ। ਸੱਚਾ ਗੈਰ ਗੰਭੀਰ ਹੈ, ਗੁਰ ਸ਼ਬਦ ਬੁਝਾਈ। ਵਾਉ ਵਾਉ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਸੱਚਾ ਨਾਮ ਧਿਆਏ ਤੂੰ ਸਭੋ ਵਰਤੈ ਸੱਚ। ਨਾਨਕ ਹੁਕਮੈ ਜੇ ਬੁਝੈ, ਸੋ ਫਲ ਪਾਏ ਸੱਚ। ਕਥਨੀ ਬਦਨੀ ਕਰਤਾ ਫਿਰੈ, ਹੁਕਮ ਨਾ ਬੁਝੈ ਸੱਚ। ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਬਿਨ ਮੰਨੈ ਕੱਚ ਨਿਕੱਚ। ਮਹੱਲਾ ਤੀਜਾ। ਮਨ ਮੁਖ ਬੋਲ ਨ ਜਾਣਨੀ, ਉਨ ਅੰਦਰ ਕਾਮ ਕ੍ਰੋਧ ਹੰਕਾਰ। ਓ ਥਾਉ ਕਥਾਉ ਨਾ ਜਾਣਨੀ, ਉਨ ਅੰਤਰ ਲੋਭ ਵਿਕਾਰ। ਉਹ ਆਪਣੇ ਸੁਆਏ ਆਏ ਬੈ ਗੱਲਾਂ ਕਰੇ, ਉਹਨਾਂ ਮਾਰੇ ਜਮ ਜੰਦਾਰ। ਅੱਗੇ ਦਰਗਹਿ ਲੇਖਾ ਮੰਗੀਐ, ਮਾਰ ਖੁਆੜ ਕੀਚੈ ਕੁਰਿਆਰ। ਏ ਕੂੜੈ ਕੀ ਮਲ ਕਿਉ ਉਤਰੈ, ਕੋਈ ਕੱਢੋ ਏ ਵਿਚਾਰ। ਸਤਿਗੁਰ ਮਿਲਿਐ ਤਾ ਨਾਮ ਦਰੜਾਏ, ਸਭ ਕਿਲ ਵਿਖ ਕੱਟਣ ਹਾਰ। ਨਾਮ ਜਪੈ ਨਾਮੋ ਆਰਾਧੇ, ਤਿਸ ਜਨ ਕੋ ਕਰੋ ਸਭ ਨਮਸਕਾਰ। ਮਲ ਕੂੜੀ ਨਾਮ ਉਤਾਰੀਐਨ, ਜਪ ਨਾਮ ਹੋਵੈ ਸਚਿਆਰ। ਜਨ ਨਾਨਕ ਤਿਸ ਜਨ ਨਾਨਕ ਜਿਸ ਏ ਚਲਤ ਹੈ, ਸੋ ਜੀਵੋ ਦੀਵਨ ਹਾਰ। ਪੌੜੀ। ਤੁਧ ਜੇ ਵਡ ਦਾਤਾ ਨਾਹੀ, ਕਿਸ ਆਖ ਸੁਨਾਈਐ।
ਗੁਰ ਪ੍ਰਸਾਦੀ ਪਾਏ ਜਿੱਥੋ ਹਉਮੈ ਜਾਈਐ। ਰਸ ਕਸ ਸਾਦਾ ਬਹਾਰਾ ਸੱਚੀ ਵਡਿਆਈਐ, ਜਿਸਨੂੰ ਬਖਸ਼ੇ ਤਿਸ ਦੇ ਆਪ ਲੈ ਮਿਲਾਈਐ। ਘਟ ਅੰਤਰ ਅੰਮ੍ਰਿਤ ਰਖਿਉਨ ਗੁਰਮੁਖ ਕਿਸੈ ਪਿਆਈ। ਵਾਉ ਵਾਉ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ।